Personal Conveyance ਯਾਨੀ ਪੀਸੀ। ਐਕਚੁਅਲ ਮੈਂ ਸੈਯਦ ਸਾਹਿਬ ਇਹ ਪੁੱਛਣਾ ਚਾਹੁੰਦਾ ਹਾਂ ਕਿ ਇਹਨੂੰ ਪੋਜ਼ਿਟਿਵਲੀ ਕਿੱਦਾਂ ਯੂਜ਼ ਕੀਤਾ ਜਾ ਸਕਦਾ, ਕੀ ਵਿਚਾਰ ਨੇ ਤੁਹਾਡੇ? ਹੂੰ ਹੂੰ
ਉਹ ਤਾਂ ਦੇਖੋ ਜੀ, ਟੋਟਲ ਇਹ ਹੈ ਕਿ ਉਹਦਾ ਯੂਜ਼ ਜਿਹੜਾ ਹੈ, ਅਸੀਂ ਕੀ ਕਰਦੇ ਹਾਂ ਕਿ ਕਈ ਵਾਰੀ ਅਸੀਂ ਸ਼ਿਪਰ ਤੋਂ ਬਹੁਤ ਟਾਈਮ ਲੱਗ ਜਾਂਦਾ ਸ਼ਿਪਰ ਕੋਲ, ਤੇ ਆਫ ਕੋਰਸ ਅਸੀਂ ਉਧਰ ਤੇ ਨਹੀਂ ਖੜਾ ਕਰ ਸਕਦੇ ਟਰੱਕ, ਜੇ ਉਹਦੇ ਬਾਅਦ ਆਫ ਡਿਊਟੀ ਹੋ ਜਾਂਦੇ ਆ ਤੇ ਟਰੱਕ ਤੋਂ ਤਾਂ ਮੂਵ ਕਰਨਾ ਕਰਨਾ, ਉਹਦਾ ਫਿਰ ਅਸੀਂ Personal Conveyance use ਕਰਦੇ ਹਾਂ। ਫਿਰ ਕਈ ਵਾਰੀ ਇਦਾਂ ਹੁੰਦਾ ਕਿ ਜੇ ਆਪਾਂ ਕਿਸੇ ਪਾਰਕਿੰਗ 'ਚ ਜਾਈਏ, ਪਾਰਕਿੰਗ ਨਾ ਮਿਲੇ ਜਾਂ ਕਿਸੇ ਟਰੱਕ ਸਟਾਪ ਤੇ ਪਾਰਕਿੰਗ ਨਾ ਮਿਲੇ, ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਥੋੜਾ ਜਿਹਾ ਅੱਗੇ ਚੱਲ ਜਾਈਏ, ਤੇ ਉਹਦਾ ਵੀ ਜਿਹੜਾ Personal Conveyance ਜਿਹੜਾ ਹੈਗਾ ਉਹ ਪਾਉਂਦੇ ਹਾਂ, ਪੀਸੀ ਪਾਉਂਦੇ ਹਾਂ, ਪਰ ਉਹਦਾ ਵੀ ਜਿਹੜਾ ਯੂਜ਼ੇਜ ਉਹ ਠੀਕ ਨਹੀਂ ਹੁੰਦਾ।
ਇੰਗਲਿਸ਼ ਲਰਨਿੰਗ ਪ੍ਰੋਫੀਸ਼ੀਐਂਸੀ ਹੈ ਜਿਹੜੀ, ਲੋਕਾਂ ਨੂੰ ਬੜਾ ਡਰਾਇਆ ਹੋਇਆ ਇਹਨੇ ਔਰ ਸਹਿਮੇ ਹੋਏ ਨੇ, ਇਸ ਬਾਰੇ ਕੋਈ ਤਸੱਲੀ ਵਾਲੀ ਤੁਹਾਡੇ ਕੋਲ ਗੱਲ ਹੈ ਜੇ ਉਹ ਸਾਨੂੰ ਦੱਸੋ।
ਕੋਈ ਮੁਸ਼ਕਿਲ ਚੀਜ਼ ਨਹੀਂ ਹੈਗੀ ਇਹ। ਆਪਾਂ ਇਹਦੀ ਰਿਕੁਆਇਰਮੈਂਟ ਅਸੀਂ ਪੂਰੀ ਕਰ ਚੁੱਕੇ ਹਾਂ। ਜਦੋਂ ਆਪਾਂ ਟੈਸਟ ਦਿੱਤਾ ਸੀਡੀਐਲ ਦਾ, ਉਹ ਬੇਸਿਕਲੀ ਉਹਦਾ ਜਿਹੜਾ ਅਸੀਂ ਜਾ ਕੇ ਬੇਸਿਕਲੀ ਜਿਹੜਾ ਪ੍ਰੀ ਪ੍ਰੀ ਟ੍ਰਿਪ ਇੰਸਪੈਕਸ਼ਨ ਆ ਜਾਂ ਜਿਹੜੀ ਲੌਗ ਬੁੱਕ ਫਿਲ ਕਰਨ ਦੇ ਜਿਹੜੇ ਕੁਐਸਚਨ ਨੇ ਜਾਂ ਜਿਹੜੇ ਸੇਫਟੀ ਦੇ ਜਿਹੜੇ ਕੁਐਸਚਨ ਨੇ, ਉਹ ਅਸੀਂ ਸਾਰੇ ਇੰਗਲਿਸ਼ 'ਚ ਦੇ ਚੁੱਕੇ ਹਾਂ।
ਹੂੰ।
ਸਿਰਫ ਫਰਕ ਇਹ ਆ, ਟਰੱਕਰ ਆ ਉਹਦੀ ਵੀ ਆਫੀਸ਼ੀਅਲੀ ਅੰਡਰਸਟੈਂਡਿੰਗ ਹੋਣੀ ਚਾਹੀਦੀ ਹੈ ਕਿ ਜਿਹੜੀ ਚੀਜ਼ਾਂ ਤੁਹਾਡੀ ਰਿਕੁਆਇਰਮੈਂਟ ਆ, ਬੇਸਿਕ ਰਿਕੁਆਇਰਮੈਂਟ ਆ, ਜਿਵੇਂ ਪ੍ਰੀ ਟ੍ਰਿਪ ਇੰਸਪੈਕਸ਼ਨ ਆ, ਉਹ ਤੁਹਾਨੂੰ ਆਉਣੀ ਚਾਹੀਦੀ ਆ, ਤੇ ਉਹ ਕੋਈ ਮੁਸ਼ਕਿਲ ਗੱਲ ਨਹੀਂ ਹੈ, ਉਹ ਤੇ basically part of the job ਹੈਗਾ।
ਠੀਕ ਹੈ। ਠੀਕ। ਡੀਲਸ ਕੀ ਕੀ ਨੇ ਜਿਹਦੇ ਤੁਹਾਡੇ ਚਾਹਤਕਾਰ ਨੇ ਜਿਹੜੇ ਉਹ ਫਾਇਦਾ ਚੁੱਕ ਸਕਦੇ?
ਜਿਹੜੇ ਇੰਟਰਨੈਸ਼ਨਲ ਦੇ ਟਰੱਕ ਨੇ, ਜੇ ਤੁਸੀਂ ਦੇਖੋਗੇ, ਸਾਲ ਦੀ ਵਾਰੰਟੀ ਆ, ਅਨਲਿਮਿਟਿਡ ਮਾਈਲ ਤੁਸੀਂ ਕਹਿ ਸਕਦੇ ਹੋ, ਕਿਉਂਕਿ ਸਾਡੀ ਵਾਰੰਟੀ ਆ ਸੱਤ ਲੱਖ ਪੰਜਾਹ ਹਜ਼ਾਰ ਮਾਈਲ ਤੇ ਐਕਸਪਾਇਰ ਹੁੰਦੀ ਆ।
ਹੂੰ ਹੂੰ।
ਉਹਦਾ ਬਹੁਤ ਜ਼ਿਆਦਾ ਸਾਨੂੰ ਪੋਜ਼ਿਟਿਵ ਰਿਸਪਾਂਸ ਆ, ਬਹੁਤ ਅੱਛਾ ਸਿਸਟਮ ਚੱਲ ਰਿਹਾ ਹੈ।
ਠੀਕ ਹੈ।
ਤੇ ਸਪੈਸ਼ਲੀ ਜਿਹੜੀ ਪ੍ਰਾਈਸਿੰਗ ਹੈ, ਉਹਨਾਂ ਦੀ ਪ੍ਰਾਈਸਿੰਗ ਬਹੁਤ ਰੀਜ਼ਨੇਬਲ ਪ੍ਰਾਈਸਿੰਗ ਆ with the gold package.
Punjabi radio U S A ਦੇਖ ਰਹੇ ਸੁਣ ਰਹੇ ਸਭ ਸਤਿਕਾਰਯੋਗ ਸਰੋਤਿਆਂ ਦੀ ਸੇਵਾ 'ਚ ਮੇਰੇ ਮਸੂਦ ਮੱਲੀ ਵੱਲੋਂ ਦੋਵੇਂ ਹੱਥ ਜੋੜ ਕੇ ਬੜਾ ਭਰਿਆ ਨਿੱਘਾ ਜਿਹਾ ਸਲਾਮ, ਆਦਾਬ ਔਰ ਸਤਿ ਸ੍ਰੀ ਅਕਾਲ ਔਰ ਜੀ ਆਇਆਂ ਨੂੰ ਕਹਿੰਦੇ। ਬੜਾ ਨਿੱਘਾ ਜਿਹਾ ਸਵਾਗਤ ਹੈ ਜੀ ਆਪ ਸਭ ਦਾ ਇਸ ਪਲੇਟਫਾਰਮ ਤੇ ਜਿੱਥੇ ਮੈਂ ਹੁੰਨਾ ਆ Punjabi Radio U S A ਤੋਂ, ਔਰ ਸਾਡੇ ਨਾਲ ਰੂਬਰੂ ਹੁੰਦੇ ਨੇ, ਸਾਡੇ ਸਾਹਮਣੇ ਹੁੰਦੇ ਨੇ U S A truck sales ਤੋਂ ਸੈਯਦ ਸਾਹਿਬ। ਸੈਯਦ ਸਾਹਿਬ, ਜੀ ਆਇਆਂ ਨੂੰ, ਸਵਾਗਤ ਜੀ ਔਰ ਨਿੱਘਾ ਜਿਹਾ ਪਿਆਰ ਤੁਹਾਡੇ ਵਾਸਤੇ। ਆਜੋ ਜੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਅਸਲਾਮ ਅਲੈਕੁਮ।
ਵਾਲੇਕੁਮ ਸਲਾਮ ਜੀ, ਸਲਾਮਤ ਰਹੋ ਔਰ ਸਤਿ ਸ੍ਰੀ ਅਕਾਲ, ਨਮਸਤੇ ਜੀ। ਤੇ ਮੇਰਾ ਖਿਆਲ ਹੈ ਕਿ ਸ਼ੁਰੂਆਤ ਮੈਂ ਕਰਨਾ ਹੈ ਜੀ Personal Conveyance ਯਾਨੀ ਪੀਸੀ। ਸੁਣਿਆ ਹੈ ਕਿ ਮਿਸਯੂਜ਼ ਇਹਦਾ ਜਿਹੜਾ ਉਹ ਹੋ ਰਿਹਾ ਸੀਗਾ, ਉਹਦੇ ਬਾਰੇ ਕੋਈ ਬਾਕਾਇਦਾ ਮਿਸਯੂਜ਼ ਹੈ ਜਿਹੜਾ ਰੋਕਣ ਲਈ ਕ੍ਰੈਕ ਡਾਊਨ ਹੈ। ਐਕਚੁਅਲ ਮੈਂ ਸੈਯਦ ਸਾਹਿਬ ਇਹ ਪੁੱਛਣਾ ਚਾਹੁੰਦਾ ਹਾਂ ਕਿ ਇਹਨੂੰ ਪੋਜ਼ਿਟਿਵਲੀ ਕਿੱਦਾਂ ਯੂਜ਼ ਕੀਤਾ ਜਾ ਸਕਦਾ, ਕੀ ਵਿਚਾਰ ਨੇ ਤੁਹਾਡੇ?
ਪਹਿਲਾਂ ਇਹ ਦੱਸੋ ਕਿ ਮੇਰੇ ਵਾਲ ਜਿਹੜੇ ਨੇ ਇਹ ਤੁਹਾਡੇ ਹੇਅਰ ਸਟਾਈਲ ਨਾਲ ਆਲਮੋਸਟ ਕੰਬਾਈਨ ਹੋ ਗਏ ਨੇ, ਇਹ ਕੀ ਕੀਤਾ ਤੁਸੀਂ?
ਨਾ ਨਾ ਸਰ, ਦੇਖੋ ਇਸ ਮੁਕਾਬਲੇ 'ਚ ਤੁਸੀਂ ਅੱਗੇ ਨਹੀਂ ਲੰਘ ਸਕਦੇ। ਹੁਣ ਤੁਸੀਂ ਮੈਨੂੰ ਅਹਿਸਾਸ ਦਵਾ ਰਹੇ ਜੇ ਕਿ ਹਜੇ ਵੀ ਜਵਾਨ ਜਹਾਨ ਜੇ।
ਜੀ ਜੀ, ਉਹ ਮੈਂ ਮਜ਼ਾਕ ਕਰ ਰਿਹਾ ਸੀ, ਮੈਂ ਕਿਹਾ ਥੋੜਾ ਜਿਹਾ ਮੁਸਕਰਾਹਟ ਵੀ ਆ ਜਾਏ ਤੁਹਾਡੀ, ਕਾਫੀ ਦਿਨ ਹੋ ਗਏ ਮੁਸਕਰਾਹਟ ਨਹੀਂ ਦੇਖੀ।
ਧੰਨਵਾਦ ਸਰ, ਧੰਨਵਾਦ ਤੁਹਾਡਾ ਕਿ ਤੁਸੀਂ ਇਹ ਸ਼ੈਵਾਂ ਨੋਟ ਕਰਦੇ ਜੇ।
ਜੀ ਜੀ ਜੀ, ਤੁਸੀਂ ਛੁਰੀਆਂ ਲੈ ਕੇ ਤੇ ਆ ਜਾਂਦੇ ਹੋ, ਤੇ ਹੁਣ ਕੋਈ ਗੱਲ ਨਹੀਂ।
ਬਸ ਇਹੋ ਹੀ ਅਸਲ ਗੱਲ ਆ। ਮੈਂ ਤਾਂ ਮੂੰਹੋਂ ਮੰਨਣਾ ਹੈ ਕਿ ਮੇਰੇ ਜਿਹੜੇ ਸੁਣਨ ਵਾਲੇ, ਦੇਖਣ ਵਾਲੇ, ਭਾਵੇਂ ਉਹ ਤੁਹਾਡੇ ਚਾਹਤਕਾਰ ਨੇ ਜਾਂ ਇਸ ਪ੍ਰੋਗਰਾਮ ਨੂੰ ਗੌਰ ਕਰਕੇ ਜਾਣਕਾਰੀ ਇਹਦੇ ਤੋਂ ਪ੍ਰਾਪਤ ਕਰਨ ਵਾਲੇ ਆ, ਮੈਂ ਉਹਨਾਂ ਦਾ ਵਕੀਲ ਆ। ਸ਼ਾਹ ਸਾਹਿਬ, ਇਹ ਕੋੜਾ ਕੁੱਟ ਤੁਹਾਨੂੰ ਭਰਨਾ ਹੀ ਪੈਣਾ।
ਤੁਸੀਂ ਤੁਸੀਂ ਸਾਨੂੰ ਪਿਆਜ਼ ਖਵਾਉਂਦੇ ਹੋ, ਅਸੀਂ ਕਹਿੰਦੇ ਯਾਰ ਪਿਆਜ਼ ਸਾਡੇ ਵੱਲ ਹੁਣ ਇਹਦਾ ਨਾਂ ਹੈਗਾ ਫਰੂਟ।
ਵਾਹ ਵਾਹ ਵਾਹ, ਇਹ ਤੇ ਸੋਹਣੀ ਗੱਲ ਹੈ ਨਾ। ਵੇਖੋ, ਇਹਨੂੰ ਕਹਿੰਦੇ ਨੇ ਕੰਪਰੋਮਾਈਜ਼।
ਜੀ ਜੀ ਬਿਲਕੁਲ, ਜੀ ਜੀ ਬਿਲਕੁਲ।
ਜੀ।
ਜਿਹੜਾ ਪਰਸਨਲ ਕਨਵੀਨੀਅੰਸ ਜਿਹੜਾ ਹੈਗਾ, ਪੀਸੀ ਜਿਹਨੂੰ ਕਹਿੰਦੇ ਨੇ, ਕਿ ਇਹਦਾ ਡੈਫੀਨਿਟਲੀ ਹੋਰ ਬਹੁਤ ਚੀਜ਼ਾਂ ਨਾਲ ਉਹਦਾ ਫਾਲੋ ਅਪ ਕਰ ਰਹੀ ਆ ਐਫਐਮਸੀਐਸਏ। ਉਹ ਤਾਂ ਦੇਖੋ ਜੀ, ਟੋਟਲ ਇਹ ਹੈ ਕਿ ਉਹਦਾ ਯੂਜ਼ ਜਿਹੜਾ ਹੈ, ਅਸੀਂ ਕੀ ਕਰਦੇ ਹਾਂ ਕਿ ਕਈ ਵਾਰੀ ਅਸੀਂ ਸ਼ਿਪਰ ਤੋਂ ਬਹੁਤ ਟਾਈਮ ਲੱਗ ਜਾਂਦਾ ਸ਼ਿਪਰ ਕੋਲ, ਤੇ ਆਫ ਕੋਰਸ ਅਸੀਂ ਉਧਰ ਤੇ ਨਹੀਂ ਖੜਾ ਕਰ ਸਕਦੇ ਟਰੱਕ, ਜੇ ਉਹਦੇ ਬਾਅਦ ਆਫ ਡਿਊਟੀ ਹੋ ਜਾਂਦੇ ਆ ਤੇ ਟਰੱਕ ਤੋਂ ਤਾਂ ਮੂਵ ਕਰਨਾ ਕਰਨਾ, ਉਹਦਾ ਫਿਰ ਅਸੀਂ ਪਰਸਨਲ ਕਨਵੀਨੀਅੰਸ ਯੂਜ਼ ਕਰਦੇ ਹਾਂ।
ਹੂੰ ਹੂੰ।
ਫਿਰ ਕਈ ਵਾਰੀ ਇਦਾਂ ਹੁੰਦਾ ਕਿ ਜੇ ਆਪਾਂ ਕਿਸੇ ਪਾਰਕਿੰਗ 'ਚ ਜਾਈਏ, ਪਾਰਕਿੰਗ ਨਾ ਮਿਲੇ ਜਾਂ ਕਿਸੇ ਟਰੱਕ ਸਟਾਪ ਤੇ ਪਾਰਕਿੰਗ ਨਾ ਮਿਲੇ, ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਥੋੜਾ ਜਿਹਾ ਅੱਗੇ ਚੱਲ ਜਾਈਏ, ਤੇ ਉਹਦਾ ਵੀ ਜਿਹੜਾ ਪਰਸਨਲ ਕਨਵੀਨੀਅੰਸ ਕਨਵੀਨੈਂਸ ਜਿਹੜਾ ਹੈਗਾ ਉਹ ਪਾਉਂਦੇ ਆ, ਪੀਸੀ ਪਾਉਂਦੇ ਆ, ਪਰ ਉਹਦਾ ਵੀ ਜਿਹੜਾ ਯੂਜ਼ੇਜ ਉਹ ਠੀਕ ਨਹੀਂ ਹੁੰਦਾ। ਤੇ ਇਹਦੀ ਤਰ੍ਹਾਂ ਹੋਰ ਬਹੁਤ ਸਾਰੇ ਇਸ ਤਰ੍ਹਾਂ ਦੇ ਐਲੀਗੇਸ਼ਨ ਨੇ ਜਿਹੜੇ ਆਫ ਕੋਰਸ ਟਰੱਕਰ ਤੇ ਲੱਗਦੇ ਨੇ, ਪਰ ਉਹਦਾ ਐਂਡ ਆਫ ਦਾ ਡੇ ਉਹਦੇ ਬਿਨਾਂ ਅਸੀਂ ਰਹਿ ਵੀ ਨਹੀਂ ਸਕਦੇ। ਦੇਖੋ ਨਾ, ਜਿਹੜੀ ਜਿਹੜਾ ਸੇਫਟੀ ਆ ਟਰੱਕ ਦੀ ਉਹ ਨੰਬਰ ਵਨ ਆ, ਜਿਹੜੀ ਖੜਾ ਕਰਨਾ ਉਹ ਨੰਬਰ ਵਨ ਆ ਜੀ।
ਏਦਾਂ ਹੀ।
ਉਹ ਕਰਕੇ ਫਿਰ ਜਿਹੜਾ ਉਹਦੀ ਜਿਹੜਾ ਅਸੀਂ ਪੜ੍ਹਦੇ ਆ, ਉਹਦਾ ਮੈਂ ਆਨਲਾਈਨ ਜਾ ਕੇ ਸਾਰਾ ਪੜ੍ਹਿਆ ਹੈ ਤੇ ਮੈਂ ਬਹੁਤ ਸਾਰੇ ਰੈਫਰੈਂਸ ਵੀ ਲਏ ਨੇ। ਉਹਦੇ ਨਾਲ ਜਿਹੜੀ ਮੇਰੀ ਅੰਡਰਸਟੈਂਡਿੰਗ ਹੈ, ਉਹ ਚਾਰ ਚੀਜ਼ਾਂ ਨੇ ਜਿਹਦੇ ਵਿੱਚ ਤੁਸੀਂ ਪਰਸਨਲ ਕਨਵੀਨੀਅੰਸ ਯੂਜ਼ ਕਰ ਸਕਦੇ ਹੋ, ਤੇ ਮੈਂ ਸ਼ੇਅਰ ਕਰਾਂਗਾ ਤੁਹਾਡੇ ਨਾਲ।
ਹੂੰ ਹੂੰ।
ਨੰਬਰ ਵਨ ਇਹ ਕਿ ਜਿਹੜਾ ਜਦੋਂ ਤੁਸੀਂ ਸਲੀਪ ਹੋ ਜਾਂ ਆਫ ਡਿਊਟੀ ਹੋ, ਇਹ ਟਰੱਕ ਦੀ ਪਰਸਨਲ ਕਨਵੀਨੀਅੰਸ ਅਲਾਉ ਹੈ ਜੇ ਤੁਸੀਂ ਰੈਸਟੋਰੈਂਟ ਜਾ ਰਹੇ ਹੋ ਜਾਂ ਐਂਟਰਟੇਨਮੈਂਟ ਵਾਸਤੇ ਜਾ ਰਹੇ ਹੋ। ਇਹ ਬੁੱਕ 'ਚ ਲਿਖਿਆ
ਠੀਕ ਹੈ।
ਕਿ ਤੁਸੀਂ ਕਹਿ ਸਕਦੇ ਹੋ, ਯਾਰ ਮੈਂ ਰੈਸਟੋਰੈਂਟ ਜਾ ਰਿਹਾ, ਮੈਂ ਖਾਣ ਪੀਣ ਵਾਸਤੇ ਜਾ ਰਿਹਾ ਜਾਂ ਮੈਂ ਐਂਟਰਟੇਨਮੈਂਟ ਤੇ ਜਾ ਰਿਹਾ, ਮੇਰੀ ਆਫ ਡਿਊਟੀ ਆ, ਤੇ ਉਹਦੇ ਵਾਸਤੇ ਪਰਸਨਲ ਜਿਹੜਾ ਹੈ ਉਹ ਤੁਸੀਂ ਪਾ ਸਕਦੇ ਹੋ ਸਿਸਟਮ ਵਿੱਚ ਤੇ ਉਹਨੂੰ ਪਰਸਨਲ ਯੂਜ਼ ਹੋਏਗਾ, ਪੀਸੀ ਯੂਜ਼ ਹੋਏਗਾ।
ਠੀਕ ਹੈ।
ਦੂਸਰਾ ਜੀ, ਜੇ ਤੁਸੀਂ ਲਿਖਿਆ ਜਿਹੜਾ ਪੇਪਰ ਤੇ ਲਿਖਿਆ ਹੈ ਕਿ ਜੇ ਤੁਸੀਂ ਟਰਮੀਨਲ, ਤੁਹਾਡਾ ਜਿਹੜਾ ਟਰਮੀਨਲ ਆ, ਹੋਮ ਟਰਮੀਨਲ, ਉਧਰੋਂ ਤੁਸੀਂ ਲੋਡਡ ਜਾਂ ਬਿਨਾਂ ਲੋਡਡ ਜੇ ਆਪਣੇ ਘਰ ਵੱਲ ਚੱਲੇ ਹੋ ਜਾਂ ਘਰ ਤੋਂ ਜਿਹੜਾ ਤੁਸੀਂ ਹੋਮ ਟਰਮੀਨਲ ਵੱਲ ਚੱਲੇ ਹੋ, ਉਹ ਜਿਹੜਾ ਤੁਸੀਂ ਪਰਸਨਲ ਕਨਵੀਨੀਅੰਸ ਤੇ ਪਾ ਸਕਦੇ ਹੋ।
ਠੀਕ ਹੈ।
ਤੇ ਇੰਪੋਰਟੈਂਟ ਗੱਲ ਹੈ, ਲੋਡਡ ਜਾਂ ਅਨਲੋਡਡ।
ਠੀਕ ਹੈ।
ਠੀਕ ਹੈ ਜੀ। ਤੀਸਰੀ ਚੀਜ਼ ਜਿਹੜੀ ਆ ਉਹ ਲਿਖਿਆ ਹੈ ਕਿ ਟ੍ਰੇਲਰ ਜਿਹੜਾ ਹੈ, ਜਦੋਂ ਤੁਸੀਂ ਡ੍ਰੌਪ ਕਰਨ ਟ੍ਰੇਲਰ ਟ੍ਰੇਲਰ ਲਾਟ ਤੇ ਜਦੋਂ ਤੁਸੀਂ ਟ੍ਰੇਲਰ ਡ੍ਰੌਪ ਕਰਦੇ ਹੋ, ਉਧਰੋਂ ਜੇ ਤੁਸੀਂ ਘਰ ਜਾ ਰਹੇ ਹੋ ਤੇ ਜਾਂ ਘਰੋਂ ਤੁਸੀਂ ਟ੍ਰੇਲਰ ਡ੍ਰੌਪ ਕਰਨ ਜਾ ਰਹੇ ਹੋ, ਉਹ ਜਿਹੜਾ ਹੈ ਉਹ ਬੇਸਿਕਲੀ ਪਰਸਨਲ ਕਨਵੀਨੀਅੰਸ ਤੇ ਆਂਦਾ ਹੈ।
ਠੀਕ ਹੈ।
ਉਹਦੇ ਡਿਫਰੈਂਟ ਤਰੀਕੇ ਨੇ, ਤੁਸੀਂ ਲੌਗ ਬੁੱਕ ਚ ਪਾ ਸਕਦੇ ਹੋ, ਮੈਂ ਟ੍ਰੇਲਰ ਨੰਬਰ ਇੰਨਾ ਬਾਈ ਨੰਬਰ ਟ੍ਰੇਲਰ ਡ੍ਰੌਪ ਕੀਤਾ ਤੇ ਤੇਈ ਨੰਬਰ ਚੱਕ ਲਿਆ।
ਉਹ ਵੀ ਪਾ ਸਕਦੇ ਹੋ, ਜਾਂ ਐਮਟੀ ਟ੍ਰੇਲਰ ਤੁਸੀਂ ਹੋਏਗਾ ਉਹ ਵੀ ਪਾ ਸਕਦੇ ਹੋ। ਪਰ ਗੱਲ ਇਹੀ ਹੈ ਕਿ ਇਹ ਕਿਸੇ ਵੀ ਸਿਚੁਏਸ਼ਨ 'ਚ ਜਿਹੜੇ ਪਰਸਨਲ ਕਨਵੀਨੀਅੰਸ ਹੈ, ਤੁਸੀਂ ਬਿਮਾਰ ਨਹੀਂ ਹੋ ਸਕਦੇ ਤੇ ਫਟੀਗ ਨਹੀਂ ਹੋ ਸਕਦੀ। ਜੇ ਤੁਹਾਨੂੰ ਆਫੀਸਰ ਰੋਕਦਾ ਹੈ, ਕੋਈ ਚੈੱਕ ਕਰਦਾ ਹੈ, ਉਹਦੇ 'ਚ ਤੁਸੀਂ ਫਟੀਗ ਨਾ ਹੋਏ ਕਿ ਤੁਸੀਂ ਮਤਲਬ ਕਾਫੀ ਡਰਾਊਜ਼ੀ ਹੋ ਤੇ ਤੁਸੀਂ ਪਰਸਨਲ ਕਨਵੀਨੀਅੰਸ ਯੂਜ਼ ਕਰ ਰਹੇ ਹੋ।
ਹੂੰ, ਹੂੰ। ਠੀਕ ਹੈ, ਬਿਲਕੁਲ ਠੀਕ ਹੈ।
ਲਾਸਟ ਪੁਆਇੰਟ ਆ ਨੰਬਰ ਚਾਰ, ਉਹ ਜਿਹੜਾ ਹੈਗਾ ਕਿ ਤੁਸੀਂ ਕਿਸੇ ਜਗ੍ਹਾ ਤੇ ਖੜੇ ਹੋ। ਫੋਰ ਐਗਜ਼ਾਮਪਲ, ਮੈਂ ਗਿਆ ਲੋਡ ਵਾਸਤੇ ਤੇ ਲੋਡਿੰਗ ਹੋ ਗਈ ਮੇਰੀ, ਤੇ ਹੁਣ ਮੇਰਾ ਜਿਹੜਾ ਔਨ ਡਿਊਟੀ ਟਾਈਮ ਖਤਮ ਹੋ ਗਿਆ, ਮੈਂ ਆਫ ਡਿਊਟੀ ਤੇ ਚਲਾ ਗਿਆ, ਤੇ ਉਹਦੇ 'ਚ ਮੈਂ ਪਰਸਨਲ ਕਨਵੀਨੀਅੰਸ ਪਾ ਸਕਦਾ ਐਜ਼ ਲੌਂਗ ਮੈਨੂੰ ਕੋਈ ਵੀ ਸੇਫਟੀ ਆਫੀਸ਼ੀਅਲ ਕਹਿੰਦਾ ਹੈ ਕਿ ਇਧਰੋਂ ਟਰੱਕ ਮੂਵ ਕਰ ਲਓ।
ਠੀਕ ਹੈ।
ਫੋਰ ਐਗਜ਼ਾਮਪਲ, ਮੈਂ ਮੈਂ ਯਾਰਡ 'ਚ ਖੜਾ, ਆਪਣਾ ਲੋਡਿੰਗ ਕਰਾ ਰਿਹਾ, ਤੇ ਉਹਨਾਂ ਨੇ ਕਿਹਾ ਕਿ ਭਾਈ ਹੁਣ ਟਾਈਮ ਖਤਮ ਹੋ ਗਿਆ, ਤੁਸੀਂ ਇਧਰੋਂ ਮੂਵ ਕਰ ਲਓ। ਤੇ ਉਧਰੋਂ ਮੂਵ ਕਰਕੇ ਜਿਹੜਾ ਮੈਂ ਕਿਸੇ ਬਾਹਰ ਜਾ ਕੇ ਟਰੱਕ ਨੂੰ ਪਾਰਕ ਕਰਨਾ ਜਾਂ ਕਿਸੇ ਵੀ ਪਾਰਕਿੰਗ ਜਿਹੜੀ ਨੇੜੇ ਪਾਰਕਿੰਗ ਜਗ੍ਹਾ ਤੇ ਪਾਰਕ ਕਰਨਾ on the direction of security guy, ਇਹ ਪੁਲਿਸ ਵਾਲਾ ਵੀ ਹੋ ਸਕਦਾ ਹੈ ਜਾਂ ਸਿਕਿਉਰਿਟੀ ਗਾਰਡ ਵੀ ਹੋ ਸਕਦਾ ਹੈ ਜਾਂ ਕੋਈ ਵੀ ਹੋ ਸਕਦਾ ਹੈ, ਉਹ ਜਿਹੜਾ ਪਰਸਨਲ ਕਨਵੀਨੀਅੰਸ ਯੂਜ਼ ਕਰ ਸਕਦੇ ਆ।
ਹੂੰ, ਹੂੰ।
ਫੋਰ ਐਗਜ਼ਾਮਪਲ, ਇਹਦਾ ਇੱਕ ਹੋਰ ਮੈਂ ਤੁਹਾਨੂੰ ਤਰੀਕਾ ਦੱਸਦਾ।
ਠੀਕ।
ਜੇ ਮੈਂ ਸ਼ਿਪਰ ਦੇ ਰਾਈਟ ਡੋਰ ਤੇ, ਉਹਨਾਂ ਨੇ ਕਿਹਾ ਜੀ ਘੁਮਾ ਕੇ ਜਿਹੜਾ ਲੈਫਟ ਡੋਰ ਤੇ ਆ ਜਾਓ, ਉਹ ਵੀ ਪਰਸਨਲ ਕਨਵੀਨੀਅੰਸ ਤੇ ਯੂਜ਼ ਹੋਏਗਾ।
ਹੂੰ, ਹੂੰ।
ਉਹਦੇ ਬਾਅਦ ਜਿਹੜਾ ਮਤਲਬ ਇਸ ਤਰ੍ਹਾਂ ਦੀ ਜਿਹੜੀ ਚੀਜ਼ਾਂ ਨੇ ਨਾ, ਉਹਦੇ ਚ ਜਿਹੜਾ ਆਪਣਾ ਕਿਸੇ ਵੀ ਮਤਲਬ ਸੇਫਟੀ ਆਫੀਸਰ ਸਾਨੂੰ ਕਹੇ, ਜਾਂ ਜਾਂ ਮੈਂ ਸਲੀਪ ਓਵਰ ਕਰ ਰਿਹਾ, ਉਹਨਾਂ ਨੇ ਮੈਨੂੰ ਚੱਕਾ ਕਾਪ ਨੇ ਕਿਹਾ ਭਾਈ ਤੂੰ ਇੱਧਰ ਸੋ ਨਹੀਂ ਸਕਦਾ, ਤੂੰ ਅੱਗੇ ਲੈ ਜਾ ਟਰੱਕ, ਉਹ ਵੀ ਪਰਸਨਲ ਕਨਵੀਨੀਅੰਸ ਤੇ ਆਏਗਾ।
ਜੀ। ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਪਰ ਜਿਹੜੀ ਮੋਸਟ ਇੰਪੋਰਟੈਂਟ ਚੀਜ਼ ਹੈ ਨਾ, ਇਹ ਵਰਡਿੰਗ ਤੁਸੀਂ ਜਿਹੜੀ ਪਾਣੀ ਹੈ ਆਪਣੀ ਲੌਗ ਸ਼ੀਟ 'ਚ, ਉਹ ਬਹੁਤ ਇੰਪੋਰਟੈਂਟ ਹੈ। ਫੋਰ ਐਗਜ਼ਾਮਪਲ, ਤੁਸੀਂ ਵਰਡਿੰਗ ਪਾਣੀ ਹੈ ਰੈਸਟੋਰੈਂਟ, ਐਂਟਰਟੇਨਮੈਂਟ, ਤੁਸੀਂ ਵਰਡਿੰਗ ਪਾਣੀ ਹੈ ਟਰਮੀਨਲ ਟੂ ਰੈਜ਼ੀਡੈਂਸ ਜਾਂ ਰੈਜ਼ੀਡੈਂਸ ਟੂ ਟਰਮੀਨਲ, ਜਾਂ ਤੁਸੀਂ ਪਾਣੀ ਹੈ ਟ੍ਰੇਲਰ ਲੋਟ ਤੋਂ ਰੈਜ਼ੀਡੈਂਸ, ਜਾਂ ਜਾਂ ਲਿਖਣਾ ਹੈ ਆਖਰੀ ਜਿਹੜੇ ਪੁਆਇੰਟ ਲਿਖਣਾ ਹੈ near by to safe location as per direction of safety official.
ਹੂੰ। ਹੂੰ। ਠੀਕ ਹੈ।
ਐਜ਼ ਲੌਂਗ ਤੁਸੀਂ ਇਹ ਵਰਡਿੰਗ ਪਾ ਦੋਗੇ ਤੇ ਡੈਫੀਨਿਟਲੀ ਤੁਸੀਂ ਉਹਦਾ ਮਤਲਬ ਕਵਰੇਜ ਹੈ ਕਿ ਤੁਹਾਡੀ, ਤੁਹਾਨੂੰ ਕੋਈ ਮਤਲਬ ਇਹ ਨਹੀਂ ਕਹਿ ਸਕਦਾ ਤੁਸੀਂ ਪੀਸੀ ਦਾ ਗਲਤ ਯੂਜ਼ ਕਰ ਰਹੇ ਹੋ। ਉਹਦੇ 'ਚ ਹੁਣ ਦੋ ਤਿੰਨ ਰਿਕੁਆਇਰਮੈਂਟ ਨੇ ਜਿਹੜੀ ਉਹ ਲਿਖੀ ਨਹੀਂ ਗਈ ਬੁੱਕਾਂ 'ਚ। ਪਹਿਲੀ ਚੀਜ਼ ਇਹ ਕਿ ਯਾਰ ਜਿਹੜਾ ਹੋਮ ਟਰਮੀਨਲ ਤੋਂ ਤੁਹਾਡਾ ਰੈਜ਼ੀਡੈਂਸ ਹੈ, ਉਹ ਕਿੰਨੀ ਦੂਰ ਹੋਣਾ ਚਾਹੀਦਾ।
ਹੂੰ ਹੂੰ।
ਤੇ ਉਹਦਾ ਡੈਫੀਨਿਟਲੀ ਜੇ ਤੁਸੀਂ ਆਪ ਉਹਦੇ ਕੰਪਨੀ ਦੇ ਓਨਰ ਹੋ ਤੇ ਓਨਰ ਆਪਰੇਟਰ ਹੋ ਤੁਸੀਂ, ਤੁਹਾਡੀ ਮਰਜ਼ੀ, ਤੁਸੀਂ ਜਿੰਨੀ ਦੇਰ ਦੂਰ ਤੱਕ ਲੈ ਜਾਓ, ਪਰ ਐਜ਼ ਲੌਂਗ ਤੁਹਾਨੂੰ ਫਟੀਗ ਨਾ ਹੋਏ ਤੇ ਤੁਹਾਨੂੰ ਜਿਹੜਾ ਤੁਸੀਂ ਸਿਕ ਨਾ ਹੋਵੋ, ਇਲ ਨਾ ਹੋਵੋ।
ਠੀਕ। ਠੀਕ ਹੈ, ਬਿਲਕੁਲ ਠੀਕ।
ਤੇ ਅਦਰਵਾਈਜ਼ ਜਿਹੜੀ ਵੱਡੀ ਕੰਪਨੀਆਂ ਨੇ, ਉਹਨਾਂ ਨੇ ਤਾਂ ਆਪਣੀ ਸ਼ੀਟ 'ਚ ਲਿਖਿਆ ਹੁੰਦਾ ਸੇਫਟੀ ਸ਼ੀਟ 'ਚ ਕਿ ਤੁਹਾਡਾ ਜਿਹੜਾ ਹੋਮ ਟਰਮੀਨਲ ਤੋਂ ਜਿਹੜਾ ਰੈਜ਼ੀਡੈਂਸ ਹੈ, ਉਹ ਮੈਕਸਿਮਮ ਇੰਨਾ ਡਿਸਟੈਂਸ ਹੋ ਸਕਦਾ ਹੈ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਮੈਂ ਅੱਗੇ ਸੈਯਦ ਸਾਹਿਬ ਵਧਾਂਗਾ ਕਿ ਇੰਗਲਿਸ਼ ਲਰਨਿੰਗ ਪ੍ਰੋਫੀਸ਼ੀਐਂਸੀ ਹੈ ਜਿਹੜੀ, ਲੋਕਾਂ ਨੂੰ ਬੜਾ ਡਰਾਇਆ ਹੋਇਆ ਇਹਨੇ ਔਰ ਸਹਿਮੇ ਹੋਏ ਨੇ। ਇਸ ਬਾਰੇ ਕੋਈ ਤਸੱਲੀ ਵਾਲੀ ਤੁਹਾਡੇ ਕੋਲ ਗੱਲ ਹੈ ਤੇ ਧੰਨਵਾਦੀ ਰਹਾਂਗਾ ਮੈਂ ਵੀ ਔਰ ਸੁਣਨ ਵਾਲੇ ਦੇਖਣ ਵਾਲੇ ਵੀ ਤੁਹਾਡੇ, ਜੇ ਉਹ ਸਾਨੂੰ ਦੱਸੋ।
ਜੀ, ਇਹਦਾ ਜਿਹੜਾ ਨਾ ਇੱਕ ਛੋਟਾ ਜਿਹਾ ਚੁਟਕਲਾ ਵੀ ਹੈਗਾ ਤੇ ਕਈ ਵਾਰੀ ਇਦਾਂ ਹੁੰਦਾ ਸੀ, ਡੈਡੀ ਕਹਿੰਦੇ ਸੀ, ਯਾਰ ਤੂੰ ਚੱਲ ਜਾ ਕੇ ਆਪਣਾ ਨਮਾਜ਼ ਪੜ੍ਹ ਕੇ ਆ ਅਰਲੀ ਮਾਰਨਿੰਗ ਨਾ। ਤੇ ਅਸੀਂ ਕਹਿੰਦੇ ਡਰ ਲੱਗਦਾ ਹੈ, ਬਾਹਰ ਬਹੁਤ ਅਰਲੀ ਮਾਰਨਿੰਗ ਆ, ਅੰਧੇਰਾ ਜਿਹਾ ਹੈਗਾ ਤੇ ਡਰ ਲੱਗਦਾ ਹੈ।
ਹੂੰ, ਹੂੰ।
ਉਹ ਕਹਿੰਦੇ, ਯਾਰ ਤੂੰ ਏਦਾਂ ਕਰ, ਡਰਦੇ ਡਰਦੇ ਪੜ੍ਹ ਆ।
ਹਾਂ। <laughs> ਆ ਮਾਫੀ ਨਹੀਂ ਗੀ।
ਜੀ, ਮਾਫੀ ਨਹੀਂ ਹੈਗੀ। ਤੇ ਉਹਦਾ ਸਿੰਪਲ ਹੀ ਹੈ, ਜੇ ਤੁਹਾਨੂੰ ਮਤਲਬ ਇਦਾਂ ਫੀਲ ਹੁੰਦਾ ਹੈ ਕਿ ਤੁਸੀਂ ਕੌਨਫੀਡੈਂਟ ਨਹੀਂ ਹੋ, ਇਹ ਕੋਈ ਮੁਸ਼ਕਿਲ ਚੀਜ਼ ਨਹੀਂ ਹੈਗੀ। ਇਹ ਆਪਾਂ ਇਹਦੀ ਰਿਕੁਆਇਰਮੈਂਟ ਅਸੀਂ ਪੂਰੀ ਕਰ ਚੁੱਕੇ ਹਾਂ। ਜਦੋਂ ਆਪਾਂ ਟੈਸਟ ਦਿੱਤਾ ਸੀਡੀਐਲ ਦਾ, ਤੇ ਉਹ ਬੇਸਿਕਲੀ ਉਹਦਾ ਜਿਹੜਾ ਅਸੀਂ ਜਾ ਕੇ ਬੇਸਿਕਲੀ ਜਿਹੜਾ ਪ੍ਰੀ ਪ੍ਰੀ ਟ੍ਰਿਪ ਇਨਸਪੈਕਸ਼ਨ ਆ ਜਾਂ ਜਿਹੜੀ ਲਾਗ ਬੁੱਕ ਫਿਲ ਕਰਨ ਦੇ ਜਿਹੜੇ ਕੁਐਸਚਨ ਨੇ ਜਾਂ ਜਿਹੜੇ ਸੇਫਟੀ ਦੇ ਜਿਹੜੇ ਕੁਐਸਚਨ ਨੇ, ਉਹ ਅਸੀਂ ਸਾਰੇ ਇੰਗਲਿਸ਼ 'ਚ ਦੇ ਚੁੱਕੇ ਹਾਂ।
ਹੂੰ।
ਸਿਰਫ ਫਰਕ ਇਹ ਆ ਕਿ ਕੋਈ ਵੀ ਹੋਰ ਇੰਡਸਟਰੀ ਹੈਗੀ, ਜਿਵੇਂ ਫੋਰ ਐਗਜ਼ਾਮਪਲ ਮੈਂ ਕਹਿ ਰਿਹਾ ਸਿਕਿਉਰਿਟੀ ਗਾਰਡ ਆ, ਉਹਦਾ ਹਰ ਸਾਲ ਜਾਂ ਛੇ ਮਹੀਨੇ ਬਾਅਦ ਕੋਈ ਟੈਸਟ ਹੁੰਦਾ ਹੈ ਕਿ ਉਹਨੂੰ ਪੁੱਛਿਆ ਜਾਂਦਾ ਹੈ, ਬਈ ਜੇ ਤੂੰ ਬੰਦੂਕ ਬੰਦੂਕ ਚਲਾਉਂਦਾ ਹੈ ਤੇ ਉਹਦਾ ਬੰਦੂਕ ਚਲਾ ਕੇ ਮੇਕ ਸ਼ੋਰ ਕਰੋ ਕਿ ਤੈਨੂੰ ਚਲਾਣੀ ਆਉਂਦੀ ਹੈ।
ਠੀਕ ਹੈ। ਹੂੰ, ਹੂੰ। ਹੂੰ, ਹੂੰ।
ਸੇਮ ਥਿੰਗ ਕੋਈ ਪੁਲਿਸ ਆਫੀਸਰ ਆ ਜਾਂ ਕਹਿੰਦਾ ਫੌਜੀ ਹੈਗਾ, ਉਹਦਾ ਵੀ ਹੁੰਦਾ ਹੈ ਕਿ ਸਰਟਨ ਟਾਈਮ ਦੇ ਬਾਅਦ, ਛੇ ਮਹੀਨੇ ਬਾਅਦ, ਸਾਲ ਬਾਅਦ, ਪੰਦਰਾਂ, ਕਿ ਭਾਈ ਤੁਸੀਂ ਮੇਕ ਸ਼ੋਰ ਕਰੋ ਤੁਹਾਡੀ ਟ੍ਰੇਨਿੰਗ ਹੈ, ਤੁਸੀਂ ਬੰਦੂਕ ਸ਼ੰਦੂਕ ਚਲਾ ਸਕਦੇ ਹੋ, ਜਿਹੜਾ ਵੀ ਉਹਨਾਂ ਦਾ ਇਕਵਿਪਮੈਂਟ ਹੁੰਦਾ ਹੈ।
ਹੂੰ, ਹੂੰ।
ਸੇਮ ਥਿੰਗ ਜਿਹੜਾ ਟਰੱਕਰ ਆ, ਉਹਦੀ ਵੀ ਆਫੀਸ਼ੀਅਲੀ ਅੰਡਰਸਟੈਂਡਿੰਗ ਹੋਣੀ ਚਾਹੀਦੀ ਹੈ ਕਿ ਜਿਹੜੀ ਚੀਜ਼ਾਂ ਤੁਹਾਡੀ ਰਿਕੁਆਇਰਮੈਂਟ ਹੈ, ਬੇਸਿਕ ਰਿਕੁਆਇਰਮੈਂਟ ਹੈ, ਜਿਵੇਂ ਪ੍ਰੀ ਟ੍ਰਿਪ ਇੰਸਪੈਕਸ਼ਨ ਆ, ਉਹ ਤੁਹਾਨੂੰ ਆਉਣੀ ਚਾਹੀਦੀ ਆ। ਤੇ ਉਹ ਕੋਈ ਮੁਸ਼ਕਿਲ ਗੱਲ ਨਹੀਂ ਹੈ, ਉਹ ਤੇ basically part of the job ਹੈਗਾ।
ਠੀਕ।
ਜੇ ਤੁਸੀਂ ਸਮਝਦੇ ਹੋ ਕਿ ਆਫੀਸਰ ਦੇ ਸਾਹਮਣੇ ਤੁਸੀਂ ਐਕਸਪਲੇਨ ਕਰਦੇ ਤੁਹਾਨੂੰ ਥੋੜੀ ਜੀ ਕਲੈਰਿਟੀ ਨਹੀਂ ਹੈਗੀ, ਤੇ ਕੋਸ਼ਿਸ਼ ਕਰੋ ਕਿ ਆਪਣੇ ਕਿਸੇ ਵੀ ਫਰੈਂਡ ਨਾਲ ਜਾਂ ਆਪਣਾ ਜਿਹੜਾ ਸੇਫਟੀ ਆਫੀਸਰ ਹੈ ਤੁਹਾਡੀ ਕੰਪਨੀ ਦਾ, ਜਾਂ ਈਵਨ ਮਤਲਬ ਤੁਹਾਡੇ ਸਪਾਊਸ ਨੇ, ਉਹਨਾਂ ਨੂੰ ਕਹੋ, ਆਓ ਜਾਓ, ਮੈਂ ਤੁਹਾਨੂੰ ਸੇਫਟੀ ਕਰਕੇ ਦਿਖਾਣਾ ਤੇ ਤੁਸੀਂ ਦੱਸੋ ਕਿੱਦਾਂ ਸੇਫਟੀ ਹੁੰਦੀ ਆ।
ਵਾਹ! ਬਿਲਕੁਲ ਠੀਕ, ਸੋਹਣੀ ਗੱਲ ਹੈ।
ਤੇ ਟੋਟਲ ਟੋਟਲ ਗੱਲ ਇਹ ਹੈ ਕਿ ਤੁਸੀਂ ਉਹਨੂੰ ਬੇਸਿਕਲੀ ਐਕਸਪਲੇਨ ਕਰਨਾ ਹੈ ਕਸਟਮਰ ਨੂੰ ਤੇ ਆਫੀਸਰ ਨੂੰ ਕਿ how to get it done.
ਠੀਕ ਹੈ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਮੈਂ ਹੁਣ ਅਖੀਰ ਤੇ ਸੈਯਦ ਸਾਹਿਬ ਪੁੱਛਣਾ ਚਾਹਾਂਗਾ ਕਿ ਯੂ ਐਸ ਏ ਟਰੱਕ ਸੇਲਸ, ਇੰਨੀ ਜਾਣਕਾਰੀ ਤੇ ਅਸੀਂ ਤੁਹਾਨੂੰ ਲੈ ਲਈ, ਸਵਾਲ ਵੀ ਪੁੱਛ ਲਏ, ਪਰ ਡੀਲਸ ਕੀ ਕੀ ਨੇ ਜਿਹਦਾ ਤੁਹਾਡੇ ਚਾਹਤਕਾਰ ਨੇ ਜਿਹੜੇ ਉਹ ਫਾਇਦਾ ਚੁੱਕ ਸਕਦੇ?
ਜੀ, ਡੀਲਾਂ ਵੱਲ ਜਿਹੜਾ ਯੂ ਐਸ ਏ ਟਰੱਕ ਸੇਲ ਅਸੀਂ ਬਹੁਤ ਵਧੀਆ ਸਮਾਨ ਲੱਭ ਲਿਆ ਤੇ ਜਿਵੇਂ ਆਪਾਂ ਗੱਲ ਕਰਦੇ ਸੀ ਸਾਡੇ ਕੋਲ ਅਵੇਲੇਬਲ ਆ, ਉਹਦੇ ਜਿਹੜੀ ਫਾਈਨਾਂਸਿੰਗ ਆਪਸ਼ਨ ਆ, ਉਹਦੇ ਨਾਲ ਸਾਨੂੰ ਬਹੁਤ ਬੈਨੀਫਿਟ ਹੋ ਰਿਹਾ ਹੈ, ਕਿਉਂਕਿ ਬਹੁਤ ਸਾਰੇ ਬੈਂਕ ਇਸ ਤਰ੍ਹਾਂ ਨੇ ਜਿਹੜੇ ਛੋਟੀ ਜਿਹੜੀ ਕੰਪਨੀਆਂ ਸਨ, ਜਿਨ੍ਹਾਂ ਦੇ ਜਿਨ੍ਹਾਂ ਦੀ ਬੇਸਿਕ ਛੋਟੀ ਨਹੀਂ ਕਵਾਂਗਾ, ਮੈਂ ਕਵਾਂਗਾ ਜਿਹੜੀ ਮਿਡਲ ਕੰਪਨੀਆਂ ਸਨ, ਜਿਹੜੇ ਬ੍ਰੋਕਰ ਸਨ, ਤੇ ਬਹੁਤ ਸਾਰੇ ਬੈਂਕ ਨੇ ਜਿਹੜੇ ਹੁਣ ਬ੍ਰੋਕਰ ਨਾਲ ਡੀਲ ਨਹੀਂ ਕਰ ਰਹੇ।
ਹੂੰ, ਹੂੰ।
ਜਿਹੜੇ ਮੇਜਰ ਬੈਂਕ ਨੇ, ਉਹ ਡਾਇਰੈਕਟ ਜਿਹੜੇ ਨੇ ਮੇਨ ਬੈਂਕਾਂ ਨਾਲ, ਮੇਨ ਡੀਲਰਸ਼ਿਪਾਂ ਨਾਲ ਡੀਲ ਕਰ ਰਹੇ ਨੇ। ਉਹਦੀ ਰੀਜ਼ਨ ਇਹ ਆ ਕਿ ਉਹ ਮੇਕ ਸ਼ੋਰ ਕਰਨਾ ਚਾਹੁੰਦੇ ਜਿਹੜਾ ਇਕਵਿਪਮੈਂਟ ਆ ਉਹ ਵੈਲ ਕੁਆਲੀਫਾਈਡ ਇਕਵਿਪਮੈਂਟ ਹੋਵੇ।
ਬਿਲਕੁਲ ਠੀਕ ਹੈ।
ਜੇ ਫੋਰ ਐਗਜ਼ਾਮਪਲ ਅਸੀਂ ਇੰਟਰਨੈਸ਼ਨਲ ਦੇ ਇੰਡੀਪੈਂਡੈਂਟ ਡੀਲਰ ਹਾਂ ਤੇ ਜਿਹੜਾ ਅਸੀਂ ਵਾਰੰਟੀਆਂ ਦੇ ਰਹੇ ਹਾਂ, ਜਿਹੜਾ ਅਸੀਂ ਇਕਵਿਪਮੈਂਟ ਦੇ ਰਹੇ ਹਾਂ, ਜਿਹੜਾ ਅਸੀਂ ਉਹ ਸਾਰਾ ਵੈਲਿਊਡ ਇਕਵਿਪਮੈਂਟ ਆ। ਉਹ ਜਦੋਂ ਬੈਂਕ ਕੋਲ ਜਾਂਦੀ ਹੈ ਪ੍ਰੋਪੋਜੀਸ਼ਨ ਕਿ ਅਸੀਂ ਉਹਨੂੰ ਫਾਈਨਾਂਸ ਕਰ ਰਹੇ ਹਾਂ, ਉਹ ਸਭ ਤੋਂ ਪਹਿਲਾਂ ਚੈੱਕ ਕਰਦੇ ਨੇ ਕਿ ਮਾਰਕੀਟ ਵੈਲਿਊ ਕੀ ਹੈ ਇਕਵਿਪਮੈਂਟ ਦੀ, ਕੀ ਉਹ ਇਕਵਿਪਮੈਂਟ ਜਿਹੜਾ ਹੈ ਉਹ ਕੰਪੈਰੀਬਲ ਹੈਗਾ ਰਿਟੇਲ ਟਰੱਕ ਨਾਲ, ਜਾਂ ਉਹਦੀ ਪ੍ਰਾਈਸ ਬਹੁਤ ਜ਼ਿਆਦਾ ਜਾਂ ਉਹਦੀ ਪ੍ਰਾਈਸ ਬਹੁਤ ਘੱਟ ਆ, ਜਾਂ ਉਹਦੇ ਅੰਦਰ ਇਕਵਿਪਮੈਂਟ ਕੀ ਲੱਗਾ, ਇਕਵਿਪਮੈਂਟ ਦੇ ਅੰਦਰ ਸੇਫਟੀ ਦੀ ਆਪਣਾ ਵਾਰੰਟੀ ਕੀ ਲੱਗੀ।
ਠੀਕ ਹੈ।
ਉਹ ਚੀਜ਼ਾਂ ਜਦੋਂ ਕੰਪੇਅਰ ਕਰਦੇ ਨੇ ਤੇ ਬੈਂਕ ਬਹੁਤ ਐਪਰੀਸ਼ੀਏਟ ਕਰਦੇ ਨੇ ਕਿ ਸਾਡਾ ਜਿਹੜਾ ਇਕਵਿਪਮੈਂਟ ਆ ਉਹ ਵੈਰੀ ਗੁੱਡ ਬੁਕਿੰਗ ਹੈ, ਉਹਦੀ ਬੁਕਿੰਗ ਵਧੀਆ ਹੋਣੀ।
ਹੂੰ, ਹੂੰ। ਠੀਕ ਹੈ।
ਉਹ ਕਰਕੇ ਸਾਡੀ ਫਾਈਨਾਂਸਿੰਗ ਬਹੁਤ ਅੱਛੀ ਜਾ ਰਹੀ ਹੈ। ਉਹਦੇ ਬਾਅਦ ਜਿਹੜੇ ਇੰਟਰਨੈਸ਼ਨਲ ਦੇ ਟਰੱਕ ਨੇ, ਜੇ ਤੁਸੀਂ ਦੇਖੋਗੇ ਸਾਲ ਦੀ ਵਾਰੰਟੀ ਆ, ਅਨਲਿਮਿਟਿਡ ਮਾਈਲ ਤੁਸੀਂ ਕਹਿ ਸਕਦੇ ਹੋ, ਕਿਉਂਕਿ ਸਾਡੀ ਵਾਰੰਟੀ ਆ ਸੱਤ ਲੱਖ ਪੰਜਾਹ ਹਜ਼ਾਰ ਮਾਈਲ ਤੇ ਐਕਸਪਾਇਰ ਹੁੰਦੀ ਆ।
ਹੂੰ, ਹੂੰ।
ਉਹਦਾ ਬਹੁਤ ਜ਼ਿਆਦਾ ਸਾਨੂੰ ਪੋਜ਼ਿਟਿਵ ਰਿਸਪਾਂਸ ਆ, ਬਹੁਤ ਅੱਛਾ ਸਿਸਟਮ ਚੱਲ ਰਿਹਾ ਹੈ ਤੇ ਸਪੈਸ਼ਲੀ ਜਿਹੜੀ ਪ੍ਰਾਈਸਿੰਗ ਹੈ, ਉਹਨਾਂ ਦੀ ਪ੍ਰਾਈਸਿੰਗ ਬਹੁਤ ਰੀਜ਼ਨੇਬਲ ਪ੍ਰਾਈਸਿੰਗ ਆ ਵਿਦ ਦਾ ਗੋਲਡ ਪੈਕੇਜ।
ਠੀਕ ਹੈ। ਹੂੰ, ਹੂੰ।
ਇਹ ਜਿਹੜੀ ਤੁਸੀਂ ਇਨਫੋਰਮੇਸ਼ਨ ਮੈਂ ਦੇ ਰਿਹਾ, ਸਾਡੀ ਵੈਬਸਾਈਟ ਤੇ ਜਾ ਕੇ ਦੇ ਸਕਦੇ ਹੋ W W W dot U S A truck sales dot com, ਜਾਂ ਸਾਨੂੰ ਕਾਲ ਲਾ ਲਓ। ਅਸੀਂ ਸਾਰੀ ਲੈਂਗੁਏਜ ਸਪੀਕ ਕਰਦੇ ਹਾਂ, Punjabi, ਹਿੰਦੀ, ਉਰਦੂ। ਸਾਡਾ ਨੰਬਰ ਹੈ ਇੱਕ ਅੱਠ ਤਿੰਨ ਤਿੰਨ ਛੇ ਨੌਂ ਅੱਠ ਸੱਤ ਦੋ ਦੋ ਚਾਰ। ਮੈਂ ਰਿਪੀਟ ਕਰਦਾ, ਇੱਕ ਅੱਠ ਤਿੰਨ ਤਿੰਨ ਛੇ ਨੌਂ ਅੱਠ ਸੱਤ ਦੋ ਦੋ ਚਾਰ। ਤੇ ਸਾਨੂੰ ਕਾਲ ਕਰਕੇ ਜਿਹੜੇ ਕੁਐਸਚਨ ਹੋ ਰਿਲੇਟਡ ਟੂ ਟਰੱਕਿੰਗ, ਅਸੀਂ ਤੁਹਾਡੀ ਹੈਲਪ ਕਰਾਂਗੇ।
ਬਿਲਕੁਲ ਠੀਕ ਹੈ। ਸੈਯਦ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਅੱਜ ਦੀ ਇਸ ਗੱਲਬਾਤ ਵਾਸਤੇ ਤੁਸੀਂ ਆਪਣੀ ਰੋਜ਼ ਚੋਂ ਕੁਝ ਸਮਾਂ ਕੱਢਿਆ। ਅਸੀਂ ਤੁਹਾਨੂੰ ਫੇਰ ਤੰਗ ਕਰਦੇ ਰਹਾਂਗੇ।
Thank you ਜੀ, thank you so much. ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਤੇ ਅਸਲਾਮ ਅਲੈਕੁਮ।
ਜੀ, ਬੜੀ ਬੜੀ ਮਿਹਰਬਾਨੀ। ਇਹ ਸਨ ਯੂ ਐਸ ਏ ਟਰੱਕ ਸੇਲਸ ਤੋਂ ਸੈਯਦ ਸਾਹਿਬ, ਜਿਨ੍ਹਾਂ ਨੇ ਬੜੀ ਭਰਵੀਂ ਗੱਲਬਾਤ ਕੀਤੀ। ਉਮੀਦ ਹੈ ਕਿ ਇਹਦਾ ਕੋਈ ਨਾ ਕੋਈ ਭਲਾ ਔਰ ਫਾਇਦਾ ਹੀ ਤੁਹਾਨੂੰ ਹੋਏਗਾ। ਮੈਨੂੰ ਮਸੂਦ ਮੱਲ੍ਹੀ ਨੂੰ Punjabi Radio U S A ਦੇ ਪਲੇਟਫਾਰਮ ਤੋਂ ਇਸ ਆਸ ਉਮੀਦ ਦੇ ਨਾਲ ਇਜਾਜ਼ਤ ਦਿਓ ਕਿ ਜ਼ਿੰਦਗੀ ਸ਼ਰਤੇ ਸਾਹ ਵਫਾ ਕੀਤੀ ਤੇ ਇਹੋ ਜਿਹੀ ਕਿਸੇ ਮੁਲਾਕਾਤ ਦੇ ਨਾਲ ਫਿਰ ਆਪ ਸਭ ਦੇ ਰੂਬਰੂ ਹਾਜ਼ਰ ਹੋਵਾਂਗੇ। ਸੋ ਉਸ ਮੁਲਾਕਾਤ ਤੱਕ ਲਈ ਤੁਹਾਡਾ, ਮੇਰਾ, ਸਾਡਾ ਸਾਰਿਆਂ ਦਾ ਰੱਬ ਰਾਖਾ।